ਚੱਲ ਕੋਈ ਨਹੀਂ।
ਦੀਦੀ, ਕਿਹਦਾ ਫੋਨ ਆਉਣ ਡਿਆ ਸੀ? ਨਾਲੇ ਤੁਹਾਨੂੰ ਨਹੀਂ ਪਤਾ ਵੀ ਜਦੋਂ ਕਿਸੇ ਦਾ ਫੋਨ ਆਉਂਦਾ ਨਹੀਂ ਚੁੱਕੀਦਾ?
ਨੀ ਭੈਣਾ, ਸਾਰਾ ਹੀ ਪਤਾ ਵਾ। ਜੇ ਤੇ ਤੇਰੇ ਕਿਸੇ ਰਿਸ਼ਤੇਦਾਰ ਦਾ ਹੁੰਦਾ ਫੋਨ ਤੇ ਅਸੀਂ ਨਾ ਚੁੱਕਦੇ। ਉਹਦੇ ਉੱਤੇ ਹੀਰੇ ਦਾ ਨਾਂ ਆਉਣ ਡਿਆ ਲਿਖਿਆ ਤੇ ਫਿਰ ਮੈਂ ਚੁੱਕ ਲਿਆ।
ਫੇਰ ਕੀ ਹੋ ਗਿਆ ਫੋਨ ਚੁੱਕ ਲਿਆ ਤੇ? ਉਹ ਘਰ ਵਾਲੀ ਨਹੀਂ? ਜੇ ਚੁੱਕ ਹੀ ਲਿਆ ਤੇ ਆਖਰ ਆ ਗਈ ਆ।
ਗੱਲ ਫੋਨ ਚੁੱਕਣ ਦੀ ਨਹੀਂ ਆ, ਜਿਹੜੀਆਂ ਤੁਸੀਂ ਡਿਮਾਂਡਾਂ ਕਰਨ ਡਈਆਂ ਨਾ, ਉਹ ਬੜੀਆਂ ਤਾਂਹ ਦੀਆਂ ਵਾ। ਕਰਨ ਲਈ ਫੋਨ ਲੈ ਆਈ ਤੇ ਤਨੂ ਲਈ ਆਹ ਲੈ ਆਈ ਤੇ ਮੇਰੇ ਲਈ ਪਰਸ ਲੈ ਆਈ, ਸੁਣ ਡਈ ਮੈਂ ਬਾਹਰ ਖਲੋ ਕੇ।
ਤੇ ਫੇਰ ਕੀ ਹੋਇਆ ਮੰਗਾ ਲੂ ਤੇ?
ਤੂੰ ਹਰ ਵੇਲੇ ਕੰਧਾਂ ਨਾਲ ਲੱਗੀ ਰਹਿੰਦੀ ਆ, ਕੋਈ ਗੱਲ ਕਰ ਲੋ ਤੈਨੂੰ ਉਸੇ ਵੇਲੇ ਹੀ ਸੁਣ ਜਾਂਦੀ ਆ। ਤੂੰ ਨਹੀਂ ਛਿਪਕਲੀ ਵਾਂਗੂ ਚੰਬੜੀ ਰਹਿੰਦੀ ਕਿਸੇ ਨਾ ਕਿਸੇ ਬੰਨੇ।
ਭਰਾ ਵਰਗੇ ਘਰ ਵਾ ਉਹਦਾ, ਜੋ ਜੀ ਕਰਦਾ ਨਿਆਣਿਆਂ ਵਾਸਤੇ ਲਿਆਵਾ, ਇਹ ਕੀ ਵੀ ਮੂੰਹੋਂ ਚੀਜ਼ਾਂ ਮੰਗੀ ਜਾਓ।
ਮੇਰਾ ਭਰਾ ਵਾ, ਮੈਂ ਜੋ ਮਰਜ਼ੀ ਮੰਗਾ। ਅੱਗੇ ਤੇ ਮੈਂ ਚੁੱਪ ਕੀਤੀ ਰਹਿੰਦੀ ਨਾ, ਹੁਣ ਨਹੀਂ ਮੈਂ ਚੁੱਪ ਕਰਨਾ।
ਤੇਰਾ ਭਰਾ ਵਾ, ਤੂੰ ਆਪਣੀ ਜੀਆ ਜੰਤ ਨਾ ਵੇਖੇ ਵੀ ਤੇਰੇ ਵੱਲ ਹੀ ਵੇਖੀ ਜਾਵੇ ਉਹ।
ਤੇ ਕੀ ਆਖਰ ਆ ਗਈ ਤੇ ਉਹਨੇ ਮੰਗ ਲਿਆ ਤੇ ਉਹਨੇ ਲਿਆਤਾ ਵਾ। ਜੇ ਲਿਆ ਵੀ ਆਇਆ, ਤੂੰ ਕਿਹੜਾ ਦੇਣ ਦੇਣਾ ਵਾ?
ਉਹ ਤੇ ਫਿਰ ਬਾਅਦ ਦੀ ਗੱਲ ਵਾ ਨਾ, ਦਿੰਨੀ ਆ ਕਿ ਨਹੀਂ ਦਿੰਨੀ।
ਦਿੰਨੀ ਆ ਕਿ ਨਹੀਂ ਦਿੰਨੀ ਤੂੰ? ਉਹ ਘਰ ਵਾਲੀ ਨਹੀਂ ਕੀ?
ਚੀਜ਼ ਦੇਣ ਦਾ ਜਾਂ ਨਾ ਦੇਣ ਦਾ ਇੱਥੇ ਸਵਾਲ ਨਹੀਂ ਪੈਦਾ ਹੁੰਦਾ। ਹੁਣ ਉਹਨੇ ਆ ਜਾਣਾ ਨਾ ਤੇ ਮੈਂ ਲੈ ਕੇ ਜਾਣਾ ਫੋਨ। ਵੇਖਦੀ ਆ ਨਾ ਭਲਾ ਕਿਹੜਾ ਡੱਕਦਾ ਮੈਨੂੰ।
ਚੱਲ ਕੋਈ ਨਹੀਂ, ਫਿਰ ਤੂੰ ਲੈ ਕੇ ਜਾਵੀਂ ਹੁਣ, ਚੰਗਾ।
ਲੈ ਕੇ ਜਾਊਂਗੀ।
ਮੈਂ ਦੇਣ ਵਾਲੀ ਚ ਬੈਠੀ ਆ, ਮੈਂ ਦਊਂ, ਲਿਆਵੇ ਸਹੀ, ਮੈਂ ਨਾ ਦਊਂ ਤੇ ਆਖੀਂ।
ਆਹ।
ਤੂੰ ਖੋਹ ਕੇ ਦੱਸੀ ਭਲਾ ਕਿੱਦਾਂ ਖੋਹਨੀ ਆ। ਨਹੀਂ, ਲੜਨ ਨੂੰ ਤੇ ਬੜੀ ਛੇਤੀ ਆਈ ਆ, ਤੇ ਬਣਾਇਆ ਕੀ ਆ?
ਕੱਦੂ ਬਣਾਏ ਆ, ਲੱਥੇ ਸੀ, ਅਭੀ ਕੋਲੋਂ ਲਵਾਏ ਸੀ।
ਉਹਨਾਂ ਨੂੰ ਕੱਦੂ ਖਵਾ ਖਵਾ, ਚਾਹੇ ਆਲੂ ਖਵਾ ਖਵਾ ਕੇ ਤੇ ਉਹਨਾਂ ਨੂੰ ਕਰਦੇ ਬਿਮਾਰ। ਜੇ ਨਹੀਂ ਖਾਂਦੇ ਤਾਂ ਨਾ ਬਣਾਇਆ ਕਰ।
ਤੇ ਹੋਰ ਕੀ ਬਣਾਉਣਾ ਸੀ? ਨਹੀਂ, ਜਦੋਂ ਉਧਰ ਚੱਲੀਆਂ ਸੀ ਤੇ ਦੇ ਕੇ ਜਾਂਦੀਆਂ ਵੀ ਆਹ ਸਾਡੇ ਆਉਂਦਿਆਂ ਨੂੰ ਰਿੰਨ ਲਈ।
ਤੇ ਫਰਿੱਜ 'ਚ ਇੰਨਾ ਦੁੱਧ ਪਿਆ, ਤੂੰ ਉਹ ਪਨੀਰ ਹੀ ਬਣਾ ਲੈਂਦੀ ਆ।
ਮੇਰੇ ਕੋਲ ਨੀ ਇੰਨਾ ਹੁੰਦਾ ਗਰਮੀ 'ਚ, ਪਹਿਲਾਂ ਮੈਂ ਉਹਨੂੰ ਫਟਾਉਂਦੀ ਤੇ ਫਿਰ ਮੈਂ ਉਹਨੂੰ ਬਣਾਉਂਦੀ।
ਤੇ ਕੀ ਆਖਰ ਆ ਚੱਲੀ, ਜੇ ਨਿਆਣੇ ਨੂੰ ਇੱਕ ਦਿਨ ਬਣਾ ਹੀ ਦਿੰਦੀ ਤੇ।
ਆਖਰ ਆ ਜਾਂਦੀ ਆ ਨਾ, ਤੁਸੀਂ ਤੇ ਮਾਵਾਂ ਧੀਆਂ ਮੈਂ ਨਹਾਉਣ ਕਾਹਦੀ ਵੜ ਗਈ ਤੇ ਨਿਕਲ ਗਈਆਂ ਦਵਾ ਦਵ।
ਨਿਕਲ ਗਈਆਂ ਤੇ ਤੇਰੇ ਕੋਲ ਚੁੱਕ ਕੇ ਲੈ ਗਈਆਂ ਸੀ।
ਓਦਾਂ ਨਾ ਕਵਲ, ਵੈਸੇ ਇੱਕ ਗੱਲ ਪੱਕੀ ਆ, ਤੂੰ ਕੰਮ ਤੋਂ ਇੰਨੀ ਕੰਨੀ ਕਤਰਾਉਣੀ ਆ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਆਖ ਦਿੰਨੀ, ਜਾ ਮਾਲਕਾ, ਮੈਨੂੰ ਕੌਲੀ ਚੁੱਕ ਕੇ ਇੱਥੋਂ ਉਥੇ ਨਾ ਕਰਨੀ ਪਵੇ।
ਤੇ ਕੰਮ ਮੇਰਾ ਭੈਣੇ ਤੂੰ ਕਰਕੇ ਜਾਨੀ ਆ।
ਮੈਂ ਵੇਖ ਲਿਆ ਜਿੰਨਾ ਕੁ ਤੂੰ ਕਰਦੀ ਆ ਕੰਮ। 12 ਵਜੇ ਤੇਰੀ ਨੀਂਦ ਉੱਠਦੀ ਆ ਤੇ ਮੁੜ ਕੇ ਤੂੰ ਉਹ ਗੱਲ ਜੇ ਹੋ ਗਿਆ ਹੋ ਗਿਆ, ਉਦੋਂ ਨੂੰ ਤੇ ਅਸੀਂ ਕਈ ਕੰਮ ਸਵਾਰ ਲੈਨੇ ਆ।
ਰਹੀ ਗੱਲ ਕੰਮ ਦੀ, ਭੁੱਲੀ ਨੀ ਤੂੰ ਮੈਨੂੰ ਕੰਮ ਕਰਨ ਵਾਲੀ। ਕਿੱਦਣ ਦਾ ਗਿਆ ਵਾ ਭਾਜੀ, ਵੇਖਿਆ ਉਹਨੂੰ ਮਗਰ ਵੀ ਕਿੱਦਾਂ ਰੋਟੀ ਟੁੱਕ ਖਾਂਦਾ ਹੋਊਗਾ ਤੇ ਕਿੱਦਾਂ ਨਹੀਂ। ਕੰਮ ਕਰਨੇ ਹੋਣ ਤੇ ਤੇਰੇ ਘਰ ਵੀ ਬੜੇ ਆ।
ਕੰਮ ਸਾਰੇ ਕਰਦੇ ਹੀ ਆ, ਨਾਲੇ ਮੈਂ ਉਹਨੂੰ ਪੁੱਛ ਕੇ ਰਹੀ ਆ। ਉਦਣ ਹੀ ਉਹਨਾਂ ਨੇ ਆਖਿਆ ਵੀ ਚੱਲ ਕੋਈ ਗੱਲ ਨੀ, ਡੈਡੀ ਢਿੱਲਾ ਮੱਠਾ ਵਾ ਤੇ ਤੂੰ ਰਹਿ ਪਾ 4 ਦਿਨ। ਤੇ ਨਾਲੇ ਮੈਨੂੰ ਪਤਾ ਹੀ ਆ ਜਿੰਨਾ ਕੁ ਤੂੰ ਕੰਮ ਕਰਦੀ ਆ ਤੇ ਨਾਲੇ ਘਰ ਬਾਹਰ ਦਾ ਕੰਮ ਵੇਹਨੀ ਆ। ਮੈਨੂੰ ਨਾ ਬਾਹਲੀਆਂ ਸੁਣਾਈਆਂ ਕਰ, ਮੇਰਾ ਉਹ ਖਾ ਲੈਂਦਾ ਵਾ, ਜਠਾਣੀ ਮੇਰੀ ਦੇ ਦਿੰਦੀ ਰੋਟੀ।
ਅਗਲੇ ਨੇ ਤੇ ਕਹਿਣਾ ਹੀ ਹੁੰਦਾ ਵਾ ਵੀ ਰਹਿ ਪਾ, ਉਹ ਹੁਣ ਤੈਨੂੰ ਕੀ ਕਵੇ?
ਨਹੀਂ, ਮੈਂ ਤੇ 4 ਦਿਨ ਆਈ ਆ ਤੇ ਤੂੰ ਮੇਰੇ ਨਾਲ ਨੀ ਲਾ ਕੇ ਖਾਣ ਡਈ, ਮੇਰੀ ਜਠਾਣੀ ਨਾਲ ਮੇਰੀ ਬਣਦੀ ਆ, ਉਹ ਬਥੇਰਾ ਫਿਕਰ ਕਰਦੀ ਮਗਰੋਂ ਉਹਦਾ।
ਬਹੁਤ ਕਰਦੀ ਹੋਣੀ ਆ ਕਿ।
ਚੱਲ ਕੋਈ ਗੱਲ ਨਹੀਂ, ਇਹਨੇ ਆਖਣਾ ਵੀ ਕੋਈ ਕਰਦਾ ਵਾ ਕਿ ਨਹੀਂ ਕਰਦਾ। ਤੂੰ ਹੀ ਚੁੱਪ ਕੀਤੀ ਰਿਹਾ ਕਰ ਹਾਂ, ਤੂੰ ਵੀ ਗਾੜੀ ਹੋੜੇ ਮੇੜੇ ਪਿੰਡ ਡੈ ਪੈਣੀ ਆ।
ਮੰਮੀ, ਇਹ ਤੇ ਪਤਾ ਨੀ ਕਿਹੜੇ ਵੇਲੇ ਬਹਾਨਾ ਹੀ ਲੱਭਦੀ ਆ ਵੀ ਆ ਮੈਂ ਘਰ ਵੜਦੀ ਨੀ ਆ ਤੇ ਇਹ ਗੇਤੀ ਐ ਊਂ ਆਉਂਦੀ ਉਸੇ ਵੇਲੇ ਹੀ, ਜਿੱਦਾਂ ਨਾ ਕੰਧ ਦੇ ਨਾਲ ਛਿਪਕਲੀ ਚਿਪਕੀ ਹੁੰਦੀ, ਇਹਦਾ ਤੇ ਉਹ ਹਾਲ ਹੀ ਉਹ ਪਤਾ ਨੀ ਕਿੱਥੇ ਗੱਲਾਂ ਸੁਣਦੀ ਰਹਿੰਦੀ ਆ।
ਦੀਦੀ, ਛਿਪਕਲੀ ਕਿਹਨੂੰ ਆਹਨੀ ਆ? ਜ਼ੁਬਾਨ ਸੰਭਾਲ ਕੇ ਗੱਲ ਕਰ, ਜੇ ਮੈਂ ਕੁਛ ਕਹਿ ਤਾ ਨਾ ਤੇ ਤੇਰੇ ਗਲੇਡੂ ਨਹੀਂ ਬੰਦ ਹੋਣੇ।
ਅੱਛਾ, ਤੂੰ ਹੀ ਆ ਐਵੇਂ ਦਬਕੇ ਮਾਰਨ ਵਾਲੀ ਜ਼ਿਆਦਾ। ਹੁਣ ਤਾਂ ਅੱਗੇ ਮੈਂ ਜਰ ਲੈਂਦੀ, ਹੁਣ ਨਹੀਂ ਮੈਂ ਜਰਦੀ, ਹੁਣ ਤੇ ਮੈਂ ਅਟਕਣੇ ਦਾ ਮਟਕਣਾ ਦਊਂ ਤੈਨੂੰ ਗਾੜੀਆਂ।
ਦੇ ਕੇ ਦੱਸੀ ਹਾਂ, ਵੇਖੀ ਮੇਰਾ ਕਿੱਦਾਂ ਬੋਰੀ ਬਿਸਤਰਾ।
ਜਾ ਜਾ, ਤੁਰੀ ਜਾ, ਬੋਰੀ ਬਿਸਤਰਾ ਬੰਨਣ ਵਾਲੀ ਆਈ, ਮੇਰਾ ਵੀ ਘਰ ਵਾ ਇੱਥੇ।
ਚੱਲ ਪੁੱਤ, ਇੰਨਾ ਨਾ ਖੱਪ, ਉਹਦਾ ਤੇ ਕੰਮ ਹੀ ਇਹੋ ਵਾ। ਜਿੰਨਾ ਚਿਰ ਉਹਨੂੰ ਤੇ ਇਹ ਵਾ ਵੀ ਲੜੇ ਨਾ ਕਿਸੇ ਨਾਲ, ਉਹਨੂੰ ਰੋਟੀ ਨਹੀਂ ਪਚਦੀ। ਅੱਜ ਹੋਰ ਨਹੀਂ ਕੋਈ ਲੱਭਾ ਤੇ ਤੇਰੇ ਨਾਲ ਹੀ ਆਡਾ ਲਾ ਕੇ ਬਹਿ ਗਈ ਆ।
ਮੇਰੇ ਨਾਲ ਤੇ ਰੋਜ਼ ਹੀ ਇੱਕ ਵਾਰੀ ਲਾਉਂਦੀ ਆ। ਮੈਂ ਵੇਖਾਂ ਕੁੜੀ ਕੀ ਕਰਨ ਡਈ ਅੰਦਰ।
ਲਿਆਂਦਾ ਵੀ ਗਏ ਨਾ।
ਆਹੋ, ਮੈਂ ਕਿਹਾ ਚੱਲ ਗੇੜ ਲੈਨੇ ਥੋੜੀਆਂ ਜਿਹੀਆਂ ਹੀ, ਚੱਲ ਕਿਤੇ ਨਿਆਣੇ ਦਾਣੇ ਦੂਣੇ ਬਣਾ ਲੈਂਦੇ ਆ। ਅਸੀਂ ਤੇ ਘੜੀ ਰਾਜ ਵੱਲ ਚੱਲ ਗਏ, ਤੁਸੀਂ ਕਿੱਥੇ ਚੱਲ ਗਏ ਸੀ?
ਉਹ ਮੈਂ ਹਵੇਲੀ ਚਲੇ ਗਿਆ ਸੀ।
ਹਵੇਲੀ ਕੀ ਕਰਨਾ ਸੀ?
ਡੰਗਰਾਂ ਨੂੰ ਵੇਖਣ ਡਿਆ ਹਾਂ, ਧੁੱਪੇ ਬੱਝੇ ਓਦਾਂ ਹੀ ਭੁੱਖੇ ਤਿਹਾਏ।
ਤੇ ਭੁੱਖੇ ਤਿਹਾਏ ਤੇ ਤੁਸੀਂ ਡੰਗਰਾਂ ਨੂੰ ਕੀ ਕਰਨਾ ਸੀ, ਜਦੋਂ ਆਪ ਹੀ ਨਹੀਂ ਠੀਕ, ਆਪਣੀ ਸਿਹਤ ਨਹੀਂ ਠੀਕ ਤੇ ਡੰਗਰਾਂ ਨੂੰ ਕਰਨਾ।
ਤੇ ਉਹਨਾਂ ਨੂੰ ਹੁਣ ਮੈਂ ਘਰੋਂ ਕੱਢ ਦਿਆਂ?
ਨਹੀਂ, ਘਰੋਂ ਨਾ ਕੱਢ, ਉਹਨਾਂ ਨੂੰ ਸਿਰ ਤੇ ਚੁੱਕ ਲਾ।
ਉਹ ਵੀ ਇਹਨਾਂ ਨੂੰ ਤੇ ਕਿਤੇ ਫਿਕਰ ਨਹੀਂਗਾ ਵੀ ਇਹੋ ਹੀ ਆ ਵੀ ਚੋ ਲਈਏ, ਚੋਣ ਦਾ ਫਿਕਰ ਆ ਵੀ ਚੋ ਕੇ ਤੇ ਦਵਾ ਦਵ ਪਾ ਲਈਏ।
ਪਾ ਲਈਏ। ਇੱਥੇ ਅਸੀਂ ਅਜੇ ਆਈਆਂ ਹੀ ਆ ਤੇ ਸਬਜ਼ੀ ਧਰਨ ਡਈ ਤੇ ਉੱਥੇ ਅੰਦਰ ਅਸੀਂ ਗਈਆਂ ਤੇ ਫੋਨ ਆਉਣ ਡਿਆ। ਕੁੜੀ ਨੇ ਫੋਨ ਚੁੱਕ ਲਿਆ, ਹੀਰੇ ਦਾ ਫੋਨ ਆਉਣ ਡਿਆ ਸੀ।
ਹਾਂ।
ਤੇ ਕੁੜੀ ਨੇ ਚੁੱਕ ਲਿਆ, ਕਿੱਥੇ ਚੜ੍ਹੀ ਤੇ ਕਿੱਥੇ ਉਤਰੀ, ਤੇਰਾ ਹਿੰਮਤ ਕਿੱਦਾਂ ਪਈ ਫੋਨ ਚੁੱਕਣ ਦੀ, ਤੂੰ ਫੋਨ, ਤੈਨੂੰ ਕਿਸੇ ਨੇ ਜਾਚ ਹੀ ਨੀ ਦੱਸੀ ਵੀ ਕਿਸੇ ਦਾ ਫੋਨ ਨਹੀਂ ਚੁੱਕੀਦਾ ਆ, ਉਹ ਵਾਜੇ ਆ ਕਿਤੇ ਇੰਨਾ ਚੜ੍ਹੀ ਤੇ ਇੰਨਾ ਕੁੜੀ ਨਾਲ ਗੋਡੇ ਗੋਡੇ ਲੜੀ ਕਿਤੇ।
ਲੈ।
ਜੇ ਆ ਹੀ ਗਈ ਚਾਰ ਦਿਨ ਤੇ ਕੀ ਆਖਰ ਆ ਗਈ ਆ, ਕਿੱਦਾਂ ਉਹਦੇ ਨਾਸੀ ਧੂੰ ਦਿੱਤਾ ਵਾ ਇਹਨੇ ਕਿਤੇ ਜਿਹੜਾ ਹੁੰਦਾ ਹੁੰਦਾ ਵਾ।
ਉਹ ਜ਼ਬਾਨ ਤੇ ਇਹਦੀ ਅੱਗੇ ਨਹੀਂ ਖਲੋਂਦੀ ਹੁੰਦੀ।
ਖਲੋਂਦੀ ਨਹੀਂ ਤੇ ਪਰ ਖਲੋਣੀ ਚਾਹੀਦੀ ਆ ਨਾ। ਤੇ ਉਹ ਸੌਖੀ ਆਈ ਆ, ਜੇ ਆ ਗਈ ਆ ਤੇ ਫਿਰ ਕੀ ਹੋ ਗਿਆ, ਤੇਰਾ ਕਰਕੇ ਉਹ ਰਹਿ ਪਈ ਆ। ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ।
ਕੋਈ ਚੰਗੀ ਦੱਸੀਂ।
ਚੰਗੀ ਆ, ਮਾੜੀ ਤੇ ਨੀ ਗੀ।
ਹਾਂ।
ਖੁਸ਼ੀ ਵਾਲੀ ਆ ਉਹ ਤਾਂ। ਹੀਰੇ ਨੇ ਆਉਣਾ ਈ ਓ ਤੇ ਸਾਨੂੰ ਵੇਖ ਲਾ ਦੱਸਿਆ ਹੀ ਨੀਗਾ।
ਕਦੋਂ ਆਉਣਾ ਵਾ?
ਉਹਨੇ ਸੈਂਤ ਭਲਕੇ ਆ ਜੇ, ਪਰਸੋਂ ਆ ਜੇ।
ਤੇ ਤੈਨੂੰ ਨਹੀਂ ਪਤਾ?
ਮੈਨੂੰ ਕਿੱਥੋਂ ਪਤਾ, ਉਹ ਤੇ ਅਸੀਂ ਉਧਰੋਂ ਆਈਆਂ ਤੇ ਫੋਨ ਵੱਜਣ ਡਿਆ ਤੇ ਤੈਨੂੰ ਦੱਸਣ ਤੇ ਡਈ ਵੀ ਕੁੜੀ ਨੇ ਚੁੱਕਿਆ ਵਾ। ਤੇ ਉਹਨੇ ਚੁੱਕ ਲਿਆ ਤੇ ਬੜਾ ਤੁਸੀਂ ਮੰਗ ਲਿਆ ਹੋਣਾ, ਉਹ ਮੰਗ ਲਿਆ, ਜੇ ਮੰਗ ਲਿਆ ਵਾ। ਤੇ ਇਹਨੇ ਬੜਾ ਉਹਦੇ ਨਾਲ ਕਪੱਤ ਕੀਤਾ ਵੀ ਤੂੰ ਫੋਨ ਚੁੱਕਿਆ ਹੀ ਕਿਉਂ ਵਾ?
ਨਾ ਆਉਣਾ ਤੇ ਉਹਨੇ ਘਰੇ ਤੇ ਫੇਰ ਨਹੀਂ ਸੀ ਪਤਾ ਲੱਗਣਾ ਵੀ ਜੇ ਦੱਸ ਦਿੰਦੀ ਤੇ ਅਸੀਂ ਕੀ ਉਹਦੇ ਕੋਲ ਵੀ ਕੋ ਖੋਹ ਲੈਣਾ ਸੀ।
ਤੇ ਇਹੋ ਹੀ ਗੱਲ ਹੋਈ ਕਿ ਆਂਦੀ ਕੀ ਪਤਾ ਤੁਸੀਂ ਕੀ ਕੀ ਮੰਗ ਲਿਆ ਹੋਣਾ ਵਾ, ਕੀ ਨਹੀਂ ਮੰਗ ਲਿਆ।
ਅੱਗੇ ਕੀ ਅਸੀਂ ਮੰਗਦੇ ਹੁੰਦੇ ਉਹਦੇ ਕੋਲ?
ਬੂਹੇ ਨਾਲ ਲਾ ਕੇ ਤੇ ਸੁਣਦੀ ਕੁੜੀ ਨੂੰ ਆਂਦੀ ਵੀ ਤੂੰ ਇਹ ਫੋਨ ਮੰਗਣ ਡਈ, ਤੂੰ ਆਹ ਕਰਨ ਡਈ ਤੇ ਉਹਨੇ ਪੁੱਛਿਆ ਵੀ ਲਿਆਵਾਂ ਕੁਛ ਨਿਆਣਿਆਂ ਲਈ? ਤੇ ਆਂਦੀ ਚੱਲ ਲੈ ਆਵੀਂ, ਕਰਨ ਵਾਸਤੇ ਫੋਨ ਲੈ ਆਵੀਂ। ਇਹੋ ਹੀ ਗੱਲ ਤੋਂ ਠਾਂ ਟਾਂ ਕਰਨ ਕੌਣ ਹੋਏ ਫੋਨ ਵਾਲਾ, ਮੈਂ ਤੇ ਨਹੀਂ ਦੇਣ ਦੇਣਾ, ਲੈ ਵੀ ਆਵੇ ਹਾਂ। ਤੂੰ ਲਿਆ ਕੇ ਦੱਸੀਂ, ਮੈਂ ਕਿਹਾ ਤੂੰ ਖੋਹ ਕੇ ਦੱਸੀਂ ਹਾਂ, ਮੈਂ ਦੇਣ ਵਾਲੀ।
ਕੋਈ ਨਹੀਂ, ਲਿਆਊਗਾ ਤੇ ਮੈਂ ਦਊਂਗਾ ਫੋਨ, ਦੇਣਾ ਕਿਉਂ ਨਹੀਂ ਉਹਨੂੰ?
ਉਹ ਮੈਂ ਹੀ ਬੈਠੇ ਆ ਦੇਣ ਵਾਲੇ, ਇਹ ਕੌਣ ਵਾ ਨਹੀਂ ਦੇਣ ਵਾਲੀ?
ਹਾਂ।
ਅਸੀਂ ਮਾਂ ਪਿਓ ਵਾਂ, ਅਸੀਂ ਨੀ ਕੁਛ ਲੱਗਦੇ? ਇਹੋ ਹੀ ਸਭ ਕੁਛ ਆ ਵੀ ਇਹਨੇ ਹੀ ਸੰਭਾਲਣਾ ਜੋ ਲਿਆਊਗਾ, ਅਸੀਂ ਸੰਭਾਲਾਂਗੇ ਯਾਰ।
ਸਾਡੇ ਵੀ ਇਹ ਨਿਆਣੇ ਕੁਛ ਲੱਗਦੇ ਆ, ਅਸੀਂ ਵੀ ਉਹਨਾਂ ਦਾ ਹੱਕ ਬਣਦਾ ਵਾ।
ਆਹੋ, ਦੋਤੀਆਂ ਦੋਤੇ ਆ ਸਾਡੇ, ਵਾਧੂ ਤੇ ਨੀਗੇ।
ਇਹੋ ਨਹੀਂ ਜ਼ਿਆਦਾ।
ਕਿੱਦਾਂ ਬਣ ਠਣ ਕੇ ਤੇ ਬਹਿ ਗਈਆਂ ਵਾ ਮੰਜੀ ਤੇ ਨਹਾ ਧੋ ਕੇ। ਇਹਨਾਂ ਨੀ ਵੀ ਰੋਟੀ ਫੜ ਕੇ ਖਾ ਲਈਏ, ਪਕਾਉਣ ਡਈ ਆ। ਕੁੜੀ ਨੂੰ ਨਾ ਆਵਾਜ਼ ਮਾਰਾਂ ਵੀ ਰੋਟੀ ਪੱਕੀ, ਫੜ ਕੇ ਖਾ ਲੋ। ਅਨੂ, ਅਨੂ!
ਹਾਂਜੀ ਮਾਮੀ ਜੀ।
ਰੋਟੀ ਪੱਕੀ ਆ ਤੇ ਪਾ ਕੇ ਲੈ ਜਾਓ, ਖਾ ਲੋ ਗਰਮ ਗਰਮ ਜਿੰਨੀ ਲੋੜ ਵਾ।
ਹਾਂਜੀ ਮਾਮੀ ਜੀ, ਆ ਗਈ।
ਬਹਿ ਜਾ ਤੂੰ ਰਮਾਨ ਨਾਲ, ਬਹੁ ਇੱਥੇ, ਮੈਂ ਲਿਆਉਣੀ ਰੋਟੀ ਪਾ ਕੇ।
ਚੱਲ ਮੰਮੀ ਤੁਸੀਂ ਬਹਿ ਜਾਓ, ਮੈਂ ਲਿਆਉਣੀ ਨਹੀਂ ਤੇ।
ਤੁਸੀਂ ਨਹੀਂ ਜਾਣਾ ਕਿਤੇ ਵੀ। ਨਹੀਂ ਨਹੀਂ, ਬਹਿ ਤੁਸੀਂ ਵੀ ਦੋਵੇਂ ਜਾਣੀਆਂ ਬਹੁ, ਮੈਂ ਲਿਆਉਣੀ ਰੋਟੀ ਪਾ ਕੇ। ਆਹ ਕੀ ਢੱਕਿਆ ਪੱਖੀ ਥੱਲੇ?
ਉਹ ਕੁਝ ਨੀ, ਲੂਣ ਵੇਖਣ ਲੱਗੀ ਸੀ ਤੇ ਮੱਖੀ ਪੈ ਗਈ ਸਬਜ਼ੀ 'ਚ। ਮੈਂ ਚੱਲ ਬਾਅਦ 'ਚ ਉਧਰ ਡੰਗਰਾਂ ਡੁੰਗਰਾਂ ਨੂੰ ਪਾ ਦਾਂਗੇ। ਵੇਖਾਂ ਕਿੱਡੀ ਨਿਗਾਹ ਤੇਜ਼ ਵਾ ਵੀ ਇਹ ਪੱਖੀ ਥੱਲੇ ਕੀ ਢੱਕਿਆ ਵਾ, ਚੋਰੀ ਫੜੀ ਜਾਣੀ ਸੀ ਹੁਣੇ ਮੇਰੀ। ਇਹ ਤੇ ਹੋਰ ਪਵਾੜਾ ਪਾ ਲੈਣਾ ਸੀ ਰੋਟੀਆਂ ਖਵਾਲਦੀ ਖਵਾਲਦੀ ਨੇ।
ਲੈ ਖਾਓ ਗਰਮ ਗਰਮ। ਪਾਣੀ ਲਿਆਵਾਂ ਕਿ?
ਨਹੀਂ, ਪਾਣੀ ਠਹਿਰ ਕੇ ਪੀਣਾ, ਤੁਸੀਂ ਬਹਿ ਜਾਓ ਜੀ।
ਹਾਏ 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 ਹਾਏ!
ਕੀ ਹੋਇਆ, ਮਿਰਚ ਜ਼ਿਆਦਾ ਵਾ?
ਨਿਰਾ ਹੀ ਲੂਣ ਸਬਜ਼ੀ ਕੀਤੀ ਆ।
ਨਹੀਂ ਪੁੱਤ, ਲੂਣ ਕਿੱਥੋਂ ਜ਼ਿਆਦਾ ਵਾ, ਉਹਨਾਂ ਵੀ ਤੇ ਇਹੋ ਹੀ ਖਾਣੀ ਆ।
ਸਬਜ਼ੀ ਤੇ ਖਾਣ ਵਾਲੇ ਨਹੀਂ ਆ, ਨਿਰਾ ਲੂਣ ਹੀ ਕੀਤਾ ਪਿਆ ਵਿੱਚ।
ਨਹੀਂ ਪੁੱਤ, ਉਹਨਾਂ ਵੀ ਤੇ ਇਹੋ ਹੀ ਖਾਣੀ ਆ, ਉਹਨਾਂ ਕੋਈ ਹੋਰ ਤਾਂ ਨਹੀਂ ਬਣਾਈ।
ਖਾਣੀ ਖੂਣੀ ਤੇ ਮੰਮੀ ਮੈਨੂੰ ਪਤਾ ਨਹੀਂ ਆ, ਪਰ ਸਬਜ਼ੀ ਨੂੰ ਤਾਂ ਮੂੰਹ ਲਾਉਣ ਨੂੰ ਜੀ ਨਹੀਂ ਕਰਨ ਡਿਆ, ਮਨ ਚੜ ਗਿਆ, ਇੰਨੀ ਭੁੱਖ ਲੱਗੀ ਸੀ ਨਾ, ਪਰ ਉਹ ਗੱਲ ਮਜ਼ਾ ਹੀ ਸਵਾਦ ਉਹ ਖਰਾਬ ਹੋ ਗਿਆ ਰੋਟੀ ਦਾ।
ਨਹੀਂ ਤੇ ਇੰਨਾ ਲੂਣ ਤੇ ਕਦੀ ਅੱਗੇ ਨਹੀਂ ਪਾਇਆ, ਉਦਣ ਦੀ ਤੇ ਖਾਣ ਹੀ ਡਈ ਆ।
ਤੇ ਉਹ ਕੌਲੀ ਥੱਲੇ ਵੇਖਿਆ ਕੀ ਟੱਕਿਆ ਵਾ?
ਮੈਂ ਨਹੀਂ ਵੇਖਿਆ, ਆਂਦੀ ਮੱਖੀ ਪੈ ਗਈ ਆ ਤੇ ਇਹ ਉਹ ਡੰਗਰਾਂ ਗਾੜੀ ਸੁੱਟਣੀ ਆ।
ਮੈਂ ਵੇਖ ਕੇ ਆਉਣੀ ਨਾ ਕਿਹੜੀ ਮੱਖੀ ਪਈ ਭਲਾ, ਮੈਂ ਵੇਹਨੀ ਆ। ਤੂੰ ਨੀ ਇਹਦੀਆਂ ਚਲਾਕੀਆਂ ਜਾਣਦੀ, ਮੈਂ ਸਾਰੀਆਂ ਜਾਣਦੀ ਆ, ਤੂੰ ਭੋਲੀ ਆ। ਵੇਖ ਲਈ ਭਾਵੇਂ ਇਹਨੇ ਆਪਣੇ ਲਈ ਸਬਜ਼ੀ ਢੱਕੀ ਹੋਣੀ ਆ।
ਨੀ ਫੇਰ ਕਲਾ ਛੇੜੇਗੀ, ਬਹਿ ਜਾ ਅਰਮਾਨ ਨਾਲ।
ਮੰਮੀ, ਕਲਾ ਗੁਲਾ ਦਾ ਨੀ ਮੈਨੂੰ ਡਰ, ਹੁਣ ਨੀ ਮੈਂ ਇਹਦੇ ਕੋਲ ਡਰਦੀ ਤੇ ਹੁਣ ਮੇਰਾ ਜੋ ਮਨ ਆਊ ਨਾ ਮੈਂ ਉਦਾਂ ਹੀ ਕਰੂੰਗੀ।
ਤੇ ਰਤੀ ਘੱਟ ਖਾ ਲਾ, ਹਾਂ ਕੁਛ ਨਹੀਂ ਹੁੰਦਾ।
ਮੈਂ ਕਿਹਾ ਪਤਾ ਤੇ ਲੱਗੇ ਇਹਦੇ ਕੰਮਾਂ ਦਾ, ਆਉਣ ਵਾਲਾ ਨਾ ਵੀਰ ਫਿਰ ਆਪੇ ਦੱਸੂਗਾ ਨਾ ਵੀ ਇਹ ਕੀ ਕਰਦੀ ਆ।
ਚੱਲ ਵੀ ਵੇਖ ਲਾ।
ਮੈਂ ਦੱਸਣੀਆਂ ਉਹਨੂੰ ਕੱਲੀਆਂ ਕੱਲੀਆਂ ਗੱਲਾਂ, ਇਹ ਇੰਨੇ ਵਿਤਕਰੇ ਕਰਦੀ ਆ, ਹੁਣ ਮੈਂ ਵੇਖਣਾ ਜਾ ਕੇ।
ਨਾ ਮੈਂ ਕਾਹਦੇ ਦੀਦੀ ਵਿਤਕਰੇ ਕਰਦੀ, ਰੋਟੀ ਲੈਣੀ ਹੁਣ?
ਨਿਰਾ ਤੇ ਲੂਣ ਕੀਤਾ ਸਬਜ਼ੀ ਦੇ ਵਿੱਚ, ਰੋਟੀ ਕਿੱਥੋਂ ਲੈਣੀ ਆ? ਭੁੱਖ ਤੇ ਅੱਗੇ ਮਰ ਗਈ ਆ।
ਲੂਣ ਤੇ ਮੈਂ ਹਿਸਾਬ ਨਾਲ ਹੀ ਪਾਇਆ ਸੀ।
ਆ ਕੀ ਢੱਕਿਆ ਵਾ?
ਇਹ ਮੱਖੀ ਪੈ ਗਈ ਸੀ ਵਿੱਚ ਤੇ ਮੈਂ ਚੱਲ ਸੁੱਟ ਦਿੰਨੇ ਉਧਰ।
ਕਿੱਥੇ ਆ ਮੱਖੀ?
ਕੱਢਤੀ ਆ।
ਕਿੱਥੇ ਮੱਖੀ ਤੇ ਮੈਨੂੰ ਕਿਤੇ ਦਿਖਣ ਨਹੀਂ ਡਈ।
ਨਾ ਖਾਵੀਂ, ਮੱਖੀ ਪੈ ਗਈ ਸੀ ਵਿੱਚ।
ਵੇਖਿਆ ਮੰਮੀ, ਹੋਈ ਨਾ ਉਹ ਗੱਲ ਜਿਹੜੀ ਮੈਂ ਆਖਣ ਡਈ ਸੀ। ਬਿਲਕੁਲ ਲੂਣ ਇਹਦੇ ਵਿੱਚ ਹਿਸਾਬ ਦਾ ਵਾ ਸਬਜ਼ੀ ਦੇ ਤੇ ਕੋਈ ਮੱਖੀ ਨਹੀਂ ਦਿਖਣ ਡਈ। ਵੇਖਿਆ ਮੰਮੀ, ਕਿੱਡੀ ਚਲਾਕ ਵਾ, ਚੰਗੀ ਭਲੀ ਸਬਜ਼ੀ ਆ, ਮਾਸਾ ਲੂਣ ਨਹੀਂ ਆ। ਤੇ ਨਾਲੇ ਮੇਰੀ ਗੱਲ ਸੁਣ ਵੀ ਜੇ ਇਹਦੇ ਵਿੱਚ ਮੱਖੀ ਪਈ ਸਬਜ਼ੀ ਦੇ ਤੇ ਤੂੰ ਰੋਟੀਆਂ ਵਾਲੇ ਡੱਬੇ 'ਚ ਕਿਉਂ ਰੱਖ ਕੇ ਲਈ ਜਾਣੀ? ਉਹ ਵੀ ਬੜੀ ਬਣਾ ਸਵਾਰ ਕੇ ਉਦੋਂ ਦੀ ਢੱਕ ਕੇ ਰੱਖੀ ਆ।
ਤੇ ਢੱਕ ਕੇ ਮੈਂ ਕਿਹਾ ਚੱਲ ਏਦਾਂ ਹੀ ਢੱਕੀ ਸੀ ਤੇ ਏਦਾਂ ਹੀ ਲੈ ਜਾਨੀ ਅੰਦਰ।
ਅੱਛਾ, ਤੂੰ ਤੇ ਮੱਖੀ ਵਾਲੀ ਸਬਜ਼ੀ ਖੜਨੀ ਸੀ ਢੱਕ ਕੇ। ਇਹੋ ਜਿਹੀਆਂ ਚਲਾਕੀਆਂ ਕਿਸੇ ਹੋਰ ਨਾ ਕਰੀਂ। ਲਿਆ ਦੋ ਚਾਰ ਫੁਲਕੇ ਫੜਾ ਦੇ, ਅਸੀਂ ਰੋਟੀ ਖਾਈਏ ਰੱਜ ਕੇ।
ਖਾ ਲਓ ਮੱਖੀ ਵਾਲੀ, ਤੁਸੀਂ ਨਾ ਕੋਈ ਟਾਈਮ ਖੰਝਾਇਆ ਕਰੋ ਲੜਨ ਦਾ। ਮੈਂ ਤੇ ਆਨੀ ਸੀ ਚੱਲ ਉਹਦੇ ਆਉਂਦਿਆਂ ਤੱਕ ਨਾ ਹੀ ਬੋਲਾਂ।
ਆਹੋ, ਬੋਲ ਲਾ ਤੂੰ ਜਿੰਨਾ ਬੋਲਣਾ ਕਿ। ਚਲਾਕ ਕਿੱਡੀ ਐ। ਲੈ ਇਹਨੂੰ ਖਾ ਪੁੱਤ ਰੋਟੀ।
ਨਾ ਨਾ ਮੰਮੀ, ਮੈਂ ਤੇ ਨਹੀਂ ਖਾਣੀ ਮੱਖੀ ਵਾਲੀ ਸਬਜ਼ੀ।
ਖਾ ਲਾ ਥੋੜੀ ਜਿਹੀ।
ਮੇਰੀ ਭੁੱਖ ਮਰ ਗਈ, ਮੈਨੂੰ ਬਾਰ-ਬਾਰ ਨਾ ਕਹੋ। ਮੈਂ ਚੱਲੀ ਆ, ਟੀਵੀ ਵੇਖਣ ਲੱਗੀ ਅੰਦਰ।
ਲੈ ਮੰਮੀ, ਕੁੜੀ ਨੇ ਰੋਟੀ ਖਾਣੀ ਸੀ ਰੱਜ ਕੇ, ਕਦੇ ਦੀ ਕਹਿਣ ਡਈ ਭੁੱਖ ਲੱਗੀ, ਭੁੱਖ ਲੱਗੀ, ਤੇ ਉਹ ਜਾਂਦੀ ਰਹੀ ਓ।
ਚੱਲ ਤੂੰ ਖਾ ਲਾ।
ਮੇਰਾ ਵੀ ਜੀ ਨਹੀਂ ਕਰਨ ਡਿਆ।
ਉਹਨੂੰ ਪਤਾ ਤੇ ਚੰਗਾ ਭਲਾ ਹੈਗਾ ਵਾ ਵੀ ਪਿਓ ਤੇਰੇ ਦਾ ਵੀ ਬੀਪੀ ਵੱਧਦਾ ਵਾ ਤੇ ਲੂਣ ਘੱਟ ਪਾਵਾਂ, ਮਿਰਚ ਘੱਟ ਪਾਵਾਂ। ਜਾਣ ਕੇ ਹੀ ਆ ਨਾ ਵੀ ਜਿੱਦਣ ਦਾ ਢਿੱਲਾ ਹੋਇਆ ਤੇ ਮਿਰਚ ਵੀ ਸੁੱਟ ਦੇ, ਕਦੀ ਲੂਣ ਸੁੱਟ ਦੇ। ਆਹ ਕੋਈ ਚੰਗੀ ਗੱਲ ਵਾ ਦੱਸ?
ਓਦਾਂ ਹੀ ਤਸੀਹੇ ਦਿੰਦੀ ਆ, ਆਖਦੀ ਆ ਵੀ ਇਹ ਚਲੀ ਜਾਣ ਇੱਥੋਂ। ਮੈਂ ਤੇ ਆਖਿਆ ਚੱਲ ਵੀਰ ਨੂੰ ਮਿਲ ਕੇ ਜਾਊਂਗੀ, ਪਰ ਮੈਨੂੰ ਹਰੇ ਜਾਣਾ ਹੀ ਪੈਣਾ ਵਾ।
ਜਾਣਾ ਤੂੰ ਹੁਣ ਕਿੱਥੇ ਆ? ਹੁਣ ਤੂੰ ਮਿਲ ਕੇ ਹੀ ਜਾਵੀਂ। ਉੱਥੇ ਸਬਜ਼ੀ ਹੋਰ ਕੋਈ ਭਿੰਡੀਆਂ ਚਾਰ ਤੋੜ ਹਾਂ ਤੇ ਜਾ ਉਹ ਬਣਾ ਲੈਨੇ ਆ ਅਸੀਂ। ਸਾਨੂੰ ਕਿਹੜੀ ਬਣਾਉਣੀ ਨਹੀਂ ਆਉਂਦੀ।
ਆਹ ਭਿੰਡੀ
ਵੀ ਅੱਗੇ ਅਸੀਂ ਉਹਦੀ ਬਣੀ ਤੇ ਹੀ ਖਾ ਬਹਿਨੇ ਆ।
ਹਾਂ, ਆਹ ਮੈਂ ਸਬਜ਼ੀ ਪਾਵਣੀ ਨਾਲੇ।
ਆਹੋ, ਆਖਿਆ ਵੀ ਉਹ ਤੋੜ ਭਿੰਡੀਆਂ ਚਾਰ ਤੇ ਜਾ ਬਣਾ।
ਆਹ ਲੱਗੀ ਬਣਾ।
ਆਹੋ, ਚੱਲ ਮੈਨੂੰ ਫੜਾ, ਮੈਂ ਚੀਰਾਂ ਤੇ ਤੂੰ
ਚੱਲ ਮੈਂ ਤੁਹਾਨੂੰ ਫੜਾ ਦਿੰਨੀ ਆ।
ਫੜਾਓ।
ਕੁਛ ਨੀ ਹਾਲ, ਚਲਾਕੀ ਵੀ ਕੀਤੀ ਤੇ ਕਿਸੇ ਕੰਮ ਵੀ ਨੀ ਆਈ। ਮੈਨੂੰ ਤੇ ਹੁਣ ਡਰ ਲੱਗਣ ਡਿਆ ਵਾ ਵੀ ਅਵੀ ਦੇ ਡੈਡੀ ਦਾ ਤੇ ਗੁੱਸਾ ਵੀ ਬੜਾ ਭੈੜਾ ਵਾ। ਇਹਨਾਂ ਨੇ ਉਹਦੇ ਹੁੰਦਿਆਂ ਵੀ ਏਦਾਂ ਹੀ ਛਿੰਝ ਪਾਉਣੀ ਆ ਤੇ ਉਹਨੇ ਮੇਰੇ ਦੁਆਲੇ ਹੋਏ ਰਿਹਾ ਕਰਨਾ ਵਾ। ਔਖਾ ਹੀ ਆ ਹੁਣ ਤੇ, ਮੈਨੂੰ ਤੇ ਸੋਚ ਸੋਚ ਕੇ ਡਰ ਲੱਗੀ ਜਾਣ ਡਿਆ ਵੀ ਕੀ ਬਣੂਗਾ ਸਾਡੇ ਘਰ ਦੇ ਵਿੱਚ। ਪੱਖੀ ਚੱਲ ਅੰਦਰ ਹੀ ਲੈ ਜਾਨੀ ਹੁਣ, ਇਹਦਾ ਕਿਹੜਾ ਕੋਈ ਕੰਮ ਵਾ ਇੱਥੇ।
ਪਾਪਾ ਆ ਗਏ, ਪਾਪਾ ਆ ਗਏ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ।
ਚਲੋ।
ਚਲੋ ਠੀਕ ਹੈ ਭਾਜੀ।
ਕੀ ਗੱਲ?
ਨਹੀਂ, ਮੈਂ ਨਾ ਜਾਣਾ, ਲੇਟ ਹੋਣ ਡਿਆ, ਜਿਮ ਜਾਣਾ ਮੈਂ।
ਜਿੰਮ ਜਾਣਾ? ਠੰਡਾ ਠੰਡਾ ਤੇ ਪੀ ਲਾ ਜਾ।
ਨਹੀਂ, ਕੋਈ ਨਹੀਂ, ਫੇਰ ਬਵਾਂਗੇ ਕਿਤੇ।
ਆ ਜਾ, ਕੋਈ ਗੱਲ ਨਹੀਂ, ਫਿਰ ਕੀ, ਜਿੰਮ ਜਾਣਾ, ਚੱਲ ਜੀ ਜਰੀਕ ਨੂੰ।
ਨਹੀਂ। ਮੈਂ ਜਾਣਾ, ਮੈਂ ਲੇਟ ਹੋਣ ਡਿਆ, ਫਿਰ ਟਾਈਮ ਹੋ ਜਾਣਾ ਉਹਦੇ ਨੂੰ।
ਚੱਲ ਠੀਕ ਆ ਫਿਰ, ਆ ਜੀ ਸਵੇਰੇ।
ਕੋਈ ਨਹੀਂ, ਮਿਲਦੇ ਫੇਰ, ਕੋਈ ਨਹੀਂ।
ਠੀਕ ਆ। ਹਾਂ।